ਇਹ ਚੁੱਕ ਕੇ ਲੈ ਜਾਣਾ ਅਸੀਂ ਸਭ ਕੁਝ ਹੀ, ਕੱਥੇ ਮਾਰ ਕੇ ਲੈ ਜਾਣਾ, ਇਹ ਕੱਖ ਵੀ ਨਹੀਂ ਆ। ਹੋਰ ਜਿੰਨਾ ਮਰਜ਼ੀ ਦਿੱਲੀ ਤੱਕ ਲਾ ਦੇਣਾ, ਅਸੀਂ ਚੁੱਕ ਲਾਂਗੇ ਸਾਰਾ ਕੁਝ ਹੀ। ਆ ਖੱਟਰ ਖੁੱਟਰ ਜਾਂ ਉਹ ਭੱਜਣਾ ਸਾਡੇ ਕੋਲ, ਖੱਟਰ ਹੀ ਬਣਾ ਦਾਂਗੇ ਇਹਦੀ। ਜ਼ਮੀਨ ਬਾਬੇ ਬੰਦਾ ਸਿੰਘ ਬਹਾਦਰ ਨੇ ਸਾਨੂੰ ਦਿੱਤੀ ਆ, ਇਹ ਜਾਣ ਨਹੀਂ ਦੇਵਾਂਗੇ, ਇਹਨੂੰ ਰਹਿਣ ਨਾ ਦੇਵਾਂਗੇ ਤੇ ਜ਼ਮੀਨ ਅਸੀਂ ਆਪਦੀ ਜਾਣ ਨਾ ਦੇਵਾਂਗੇ। ਅਸੀਂ ਤਾਂ ਵੱਟ ਨਹੀਂ ਕਿਸੇ ਨੂੰ ਲੰਘਣ ਦਿੱਤੀ, ਇਹ ਕਿੱਦਾਂ ਲੰਘ ਜੂਗਾ ਸਾਡਾ।
ਪੱਤਰਕਾਰ ਸਾਹਿਬ, ਚੱਕਰ ਇਹ ਆ ਵੀ ਇਹਨਾਂ ਨੇ ਆਪਣੀ ਕੀਤੀ ਆ, ਠੀਕ ਆ ਜੀ। ਅਸੀਂ ਵੀ ਪੱਕੀ ਕਰਕੇ ਆਏ ਆ। ਸਾਡੇ ਕੁਝ ਲੀਡਰਾਂ ਦਾ ਪਲਾਨ ਆ, ਉਹਦੇ ਅਕੋਰਡਿੰਗ ਚੱਲਾਂਗੇ। ਜੇ ਇਹਨਾਂ ਨੇ ਕੀਤਾ ਨਾ ਤੇ ਅਸੀਂ ਵੀ ਦੂਜੀ ਵਾਰੀ ਆਏ ਆ, ਕੋਈ ਕੱਚੇ ਨਹੀਂ ਆਏ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ Pendu Tv ਦੇਖ ਰਹੇ ਹੋ। ਤੇਰਾਂ ਫਰਵਰੀ ਨੂੰ ਕਿਸਾਨਾਂ ਨੇ ਕਾਲ ਦਿੱਤੀ ਸੀ ਦਿੱਲੀ ਜਾਣ ਦੀ ਤੇ ਅੱਜ ਤੁਸੀਂ ਮਾਹੌਲ ਦੇਖ ਸਕਦੇ ਹੋ, ਸਿੰਘੂ ਬਾਰਡਰ ਵਾਲਾ ਮਾਹੌਲ ਸ਼ੰਭੂ ਬਾਰਡਰ ਤੇ ਬਣਿਆ ਹੋਇਆ ਤੇ ਇੱਥੋਂ ਜਿਹੜਾ ਦਿੱਲੀ ਹੈ ਦੋ ਸੌ ਬਾਰਾਂ ਕਿਲੋਮੀਟਰ ਹੈ ਤੇ ਇੱਥੇ ਕਿਸਾਨਾਂ ਨੂੰ ਰੋ- ਰੋਕਿਆ ਗਿਆ ਕਿਉਂਕਿ ਜਿਹੜਾ ਸ਼ੰਭੂ ਬਾਰਡਰ ਆ ਪੂਰੀ ਤਰ੍ਹਾਂ ਸੀਲ ਕਰ ਦਿੱਤਾ ਗਿਆ। ਉੱਥੇ ਕਿੱਲਾਂ ਲਗਾਈਆਂ ਗਈਆਂ ਨੇ ਵੀ ਕਿਸਾਨ ਅੱਗੇ ਨਾ ਜਾਣ, ਕਿਸਾਨਾਂ ਦੇ ਟਰੈਕਟਰ ਨੇ ਜਿਹੜੇ ਵੀ ਉਹ ਅੱਗੇ ਨਾ ਜਾਣ। ਕੀਲਾਂ ਲਗਾਈਆਂ ਗਈਆਂ ਸੜਕਾਂ ਦੇ ਵਿੱਚ, ਪੂਰਾ ਸੀਮਿੰਟ ਦੇ ਵਿੱਚ ਪੂਰਾ ਉਹਨਾਂ ਨੇ ਕਵਰ ਕੀਤਾ ਹੋਇਆ, ਸੀਲ ਕੀਤਾ ਗਿਆ। ਸ਼ੰਭੂ ਬਾਰਡਰ ਤੇ ਤੁਸੀਂ ਇਕੱਠ ਦੇਖ ਸਕਦੇ ਹੋ ਕਿੰਨਾ ਹੈ ਕਿਸਾਨਾਂ ਦਾ ਇਕੱਠ ਦੇਖ ਸਕਦੇ ਹੋ। ਤਸਵੀਰਾਂ ਦੇਖੋ ਤੁਸੀਂ ਕਿਸਾਨਾਂ ਦੀਆਂ ਤੇ ਟਰਾਲੀਆਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਬਹੁਤ ਦੂਰ ਤੱਕ ਲਾਈਨਾਂ ਲੱਗੀਆਂ ਹੋਈਆਂ ਨੇ।
ਪੰਜ ਹਜ਼ਾਰ ਟਰਾਲਾ ਮਗਰ ਆ ਰਿਹਾ ਵਾ, ਪੰਜ ਹਜ਼ਾਰ ਟਰਾਲਾ ਆ ਗਿਆ ਲਾਗੀ ਆ, ਪਹੁੰਚ ਗਿਆ ਲਾਗੇ ਪੰਜ ਹਜ਼ਾਰ ਟਰਾਲਾ।
ਹਾਂਜੀ, ਅੱਛਾ ਜੀ। ਤੇ ਹੁਣ ਅੱਗੇ ਉਰੇ ਦਾ ਉਰੇ ਰੋਕਣ ਦੇ ਉ- ਇੱਥੇ ਰੋਕਿਆ ਜਾ ਰਿਹਾ, ਹੁਣ ਅੱਗੇ ਉਰੇ ਕੀ ਪਲਾਨ ਅੱਗੇ, ਹੁਣ ਅੱਗੇ ਜਾਓਗੇ?
ਅੰਮ੍ਰਿਤਸਰੋਂ ਤਰਨ ਤਾਰਨੋਂ ਇਹ ਇਹ ਚੁੱਕ ਕੇ ਲੈ ਜਾਣਾ ਅਸੀਂ ਸਭ ਕੁਝ ਹੀ, ਕੱਥੇ ਮਾਰ ਕੇ ਲੈ ਜਾਣਾ, ਇਹ ਕੱਖ ਵੀ ਨਹੀਂ ਆ। ਹੋਰ ਜਿੰਨਾ ਮਰਜ਼ੀ ਦਿੱਲੀ ਤੱਕ ਲਾ ਦੇਣਾ, ਅਸੀਂ ਚੁੱਕ ਲਾਂਗੇ ਸਾਰਾ ਕੁਝ ਹੀ। ਆ ਖੱਟਰ ਖੁੱਟਰ ਜਾਂ ਉਹ ਭੱਜਣਾ ਸਾਡੇ ਕੋਲ, ਖੱਟਰ ਹੀ ਬਣਾ ਦਾਂਗੇ ਇਹਦੀ।
ਹੁਣ ਕਦੋਂ ਲੈ ਕੇ ਟਰੈਕਟਰ ਅੱਗੇ ਫਿਰ ਅੱਗੇ ਤੋਰੂਗੇ?
ਆ ਆਪਣੇ ਸਾਡੇ ਸਰਵਨ ਸਿੰਘ ਪੰਧੇਰ ਜਿਹੜਾ ਉਹ ਆਗੂ ਜਿਹੜਾ ਆ ਰਿਹਾ ਵਾ, ਅਸੀਂ ਤਿੰਨ ਬੰਦੇ ਆਏ ਆ ਆਪਣੇ ਅੰਮ੍ਰਿਤਸਰ ਤੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਪੰਜਾਬ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸਾਡੀ ਜਥੇਬੰਦੀ ਆਵੇ ਮਗਰ ਹੀ ਆ ਗਈ, ਸਿੰਧੂਪੁਰ ਆ ਚੁੱਕੀ ਆ ਜੀ।
ਹਾਂਜੀ,
ਬਹੁਤ ਤਗੜਾ ਕਾਫਲਾ ਆ ਰਿਹਾ, ਜੋ ਬਾਕੀ ਸਾਡੇ ਲੀਡਰ ਸਾਹਿਬਾਨ ਕਹਿਣਗੇ ਆਪਾਂ ਉਹਦੇ ਨਾਲ ਚੱਲਾਂਗੇ।
ਜਿਵੇਂ ਪਿਛਲੀ ਵਾਰ ਪਿਛਲੀ ਵਾਂਗ ਹੋਇਆ ਸੀਗਾ ਵੀ ਸਾਰੇ ਬੈਰੀਗੇਡ ਤੋੜ ਕੇ ਟਰੈਕਟਰ ਅੱਗੇ ਲੰਘੇ ਸੀ, ਹੁਣ ਤਾਂ ਪੱਕੇ ਬੈਰੀਗੇਡ ਲਾਤੇ ਉਹਨਾਂ ਨੇ, ਕਿੱਲਾਂ ਵੀ ਕੱਢਤੀਆਂ।
ਹੁਣ ਵੀ
ਸਰ ਜੀ, ਚੱਕਰ ਇਹ ਆ ਵੀ ਪੱਤਰਕਾਰ ਸਾਹਿਬ, ਚੱਕਰ ਇਹ ਆ ਵੀ ਇਹਨਾਂ ਨੇ ਆਪਣੀ ਕੀਤੀ ਆ, ਠੀਕ ਆ ਜੀ। ਅਸੀਂ ਵੀ ਪੱਕੀ ਕਰਕੇ ਆਏ ਆ। ਸਾਡੇ ਕੁਝ ਲੀਡਰਾਂ ਦਾ ਪਲਾਨ ਆ, ਉਹਦੇ ਅਕੋਰਡਿੰਗ ਚੱਲਾਂਗੇ। ਜੇ ਇਹਨਾਂ ਨੇ ਕੀਤਾ ਨਾ ਤੇ ਅਸੀਂ ਵੀ ਦੂਜੀ ਵਾਰੀ ਆਏ ਆ, ਕੋਈ ਕੱਚੇ ਨਹੀਂ ਆਏ।
ਕੋਈ ਪ੍ਰਬੰਧ ਕੀਤਾ ਟਰੈਕਟਰ ਦਾ ਵੀ ਜਿਹੜੇ ਟਰੈਕਟਰ ਦੇ ਟਾਇਰ ਨੇ ਉਹ ਕੀਲਾਂ ਨਾਲ ਫਿਰ ਹਵਾ ਵੀ ਨਿਕਲ ਸਕਦੀ ਹੈ, ਪੈਂਚਰ ਵੀ ਹੋ ਸਕਦਾ ਹੈ, ਫਿਰ ਉਹ ਕਿਵੇਂ ਅੱਗੇ ਤੁਸੀਂ ਪਾਰ ਕਰੋਗੇ?
ਮੈਂ ਨਾ ਟਾਈਮ ਤੇ ਸਮਾਂ ਤੇ ਸਿਰਫ ਵਕਤ ਵੇਖੋ ਤੁਸੀਂ, ਤੁਸੀਂ ਵੇਖੋ ਵੀ ਬਣਨ ਕੀ ਡਿਆ ਜੀ।
ਸਾਡੇ ਜਿਹੜੇ ਲੀਡਰ ਸੀ ਨਾ,
ਸਾਰਾ ਕੁਝ ਆਵਾਂਗੇ, ਇਹ ਤੇ ਸਗੋਂ ਇਹਨਾਂ ਦੇ ਦੋਹਰਾ ਦੋਹਰਾ ਕੰਮ ਪਊਗਾ ਜੀ। ਅਗਲੀ ਵਾਰੀ ਆਏ ਹਾਂ, ਅਗਲੀ ਵਾਰੀ ਇਹਨਾਂ ਨੇ ਸਾਨੂੰ ਲੈਟਰ ਪੈਡ ਤੇ ਦੇ ਕੇ ਤੇ ਘੱਲਤਾ ਸੀ। ਹੁਣ ਐਮਐਸਪੀ ਵੀ ਲਾਗੂ ਕਰਾਵਾਂਗੇ, ਸਵਾਮੀਨਾਥਨ ਦੀ ਰਿਪੋਰਟ ਵੀ ਲਾਗੂ ਕਰਾਵਾਂਗੇ।
ਫੇਰ ਹੀ ਜਾਵਾਂਗੇ,
ਬਾਕੀ ਤੁਸੀਂ ਵੇਖਦੇ ਆਏ ਜੇ ਕਿੱਦਾਂ ਤੱਕ ਉਤਸ਼ਾਹ ਲੋਕਾਂ ਜੀ।
ਪੂਰਾ ਦੇਸ਼ ਹੀ ਆਊਗਾ।
ਦਿੱਲੀ ਤੋਂ ਪਹਿਲੀ ਸਰਕਾਰ ਡਰ ਗਈ, ਹਰਿਆਣਾ ਦੇ ਬਾਰਡਰ ਤੇ ਇਹਨਾਂ ਨੇ ਪੂਰਾ ਮਤਲਬ ਰੋਕਤਾ ਕਿਸਾਨਾਂ ਨੂੰ ਪਹਿਲਾਂ ਹੀ, ਹਲੇ ਸਿੰਘੂ ਤਾਂ ਕਾਫੀ ਦੂਰ ਹੈ ਇੱਥੋਂ।
ਭਾਜੀ ਹਰਿਆਣਾ ਸਾਡਾ ਪੂਰਾ ਸਾਥ ਦੇਣ ਦਿਆ। ਇਹ ਲੜਾਈ ਹਰਿਆਣੇ ਨੇ ਵੀ ਦੱਸੀ ਭਾਜੀ, ਇਹ ਸਾਡੀ ਲੜਾਈ ਸਾਡੇ ਬਜ਼ੁਰਗ ਜ਼ਿਆਦੇ ਆਏ, ਨੌਜਵਾਨ ਆਏ, ਚਲੋ ਮੈਂ ਨੌਜਵਾਨ, ਇਹ ਸਾਡੀ ਲੜਾਈ ਨਸਲਾਂ ਦੀ ਆ। ਜੇ ਬਾਬਾ ਗੁਰੂ ਨਾਨਕ ਪਾਤਸ਼ਾਹ ਨੂੰ ਮੰਨਦੇ, ਉਹਨਾਂ ਨੇ ਸਾਨੂੰ ਕਿਰਤ ਕਰਨਾ ਦੱਸਿਆ ਹੈ ਤੇ ਸਾਡੀ ਉਹਨਾਂ ਨੇ ਸਾਨੂੰ ਖੇਤੀਬਾੜੀ ਕਰਨੀ ਸਿਖਾਈ, ਤੇ ਜੇ ਸਾਡੇ ਕੋਲ ਖੇਤੀਬਾੜੀ ਵਾਲਾ ਧੰਦਾ ਹੀ ਖਿੱਚਿਆ ਗਿਆ ਤੇ ਅਸੀਂ ਮਤਲਬ ਆਉਣ ਵਾਲੀਆਂ ਨਸਲਾਂ ਕਿੱਥੋਂ ਕਿੱਥੇ ਸਾਂਭਾਂਗੇ ਜੀ। ਬਾਕੀ ਇਹ ਆ ਵੀ ਜਾਵਾਂਗੇ, ਆਏ ਆ, ਜਿੱਤ ਕੇ ਜਾਵਾਂਗੇ, ਪੂਰੇ ਪੂਰੀ ਤਿਆਰੀ ਨਾਲ ਆਏ ਆ, ਕੋਈ ਗੱਲਬਾਤ ਨਹੀਂ ਹੈ।
ਕੀ ਕਹੋਗੇ ਜਿਹੜਾ ਵੀ ਮੀਟਿੰਗ ਹੋਈ ਸੀ, ਭਗਵੰਤ ਮਾਨ ਕਹਿੰਦਾ ਸੀਗਾ ਵੀ ਇੱਥੇ ਹੀ ਮੰਤਰੀਆਂ ਨਾਲ ਮੀਟਿੰਗ ਕਰਾ ਦਿੰਦੇ ਆ ਤੇ ਤੁਹਾਨੂੰ ਜਾਣ ਦੀ ਲੋੜ ਨਹੀਂ ਦਿੱਲੀ, ਫਿਰ ਉਹ ਮੀਟਿੰਗ ਦਾ ਕੀ ਬਣਿਆ?
ਨਹੀਂ, ਉਹ ਮੀਟਿੰਗ 'ਚ ਕੁਝ ਨਹੀਂ ਨਿਕਲਿਆ। ਇਹ ਨਾ ਆਪਣੀਆਂ ਸਾਨੂੰ ਉਹ ਹੀ ਲੱਡੂ ਦਿੰ- ਦਿੰਦੇ ਆ ਕਿ ਇਹ ਲੈ ਲੈ ਪੰਜਾਬੀ ਆ, ਇਹ ਬਾਬੇ ਨਾਨਕ ਦੀ ਕੌਮ ਆ, ਇਹ ਐਰਕੀ ਛੱਡ ਕੇ ਨਹੀਂ ਜਾਵਾਂਗੇ, ਇਹ ਸਾਰਾ ਕੁ ਚੁੱਕ ਕੇ ਲੈ ਜਾਂਗੇ ਨਾਲ ਹੀ, ਇਹ ਰੋਟੀਆਂ ਰਾਟੀਆਂ ਪਕਾਉਣ ਦੇ ਕੰਮ ਆਊਗਾ। ਜਿਹੜੇ ਕੇਲ ਕੋਲਿਆ ਇਹ ਤਾਂ ਕੱਖ ਵੀ ਨਹੀਂ ਆ। ਸਾਡੇ ਗੁਰੂ ਪਾਤਸ਼ਾਹ ਦੇ ਨੰਗੀਆਂ ਤਲਵਾਰਾਂ ਦੇ ਤੁਰ ਪਏ ਸੀ। ਇਹ ਜਿਹੜੀ ਕੌਮ ਨਿਕਲੀ ਆ ਨਾ, ਨੰਗੀਆਂ ਤਲਵਾਰਾਂ ਦੇ ਵਿੱਚੋਂ ਨਿਕਲੀ ਆ, ਇਹ ਪਿੱਛੇ ਹੋਣ ਵਾਲੀ ਨਹੀਂ, ਇਹਨਾਂ ਨੂੰ ਭੁਲੇਖਾ ਵਾ ਜੀ, ਐਰਕੀ ਕੱਢ ਦਾਂਗੇ।
ਸਰਕਾਰ ਨੂੰ ਇੰਨਾ ਡਰ ਕਿਉਂ ਪੈ ਗਿਆ ਵੀ ਸ਼ਾਂਤਮਈ ਧਰਨਾ ਆਪਾਂ ਲਾਉਣ ਜਾ ਰਹੇ ਸੀ, ਕਿਸਾਨ ਸਾਰੇ ਸ਼ਾਂਤਮਈ ਤਰੀਕੇ ਨਾਲ ਉੱਥੇ ਬਹਿਣਾ ਸੀ ਜਾ ਕੇ, ਪਹਿਲਾਂ ਰੋਕਣ ਦੀਆਂ ਤਿਆਰੀਆਂ ਹੋ ਗਈਆਂ ਨੇ, ਕਿਉਂ ਡਰ ਰਹੀ ਹੈ ਇੰਨੀ ਸਰਕਾਰ?
ਇਹ ਮੋਦੀ ਦਾ ਹੰਕਾਰ ਆ, ਇਹ ਮੋਦੀ ਹੰਕਾਰ ਆ ਵਾ, ਉਹ ਉਹਨੂੰ ਪਤਾ ਹੀ ਨਹੀਂ ਆ, ਨਾ ਉਹਨੂੰ ਕਿਸਾਨੀ ਦਾ ਪਤਾ, ਨਾ ਉਹਨੂੰ ਜਵਾਨੀ ਦਾ ਪਤਾ ਵਾ। ਬਸ ਉਹ ਦੇਸ਼ ਨੂੰ ਤਬਾਹ ਕਰਨ ਤੇ ਹੋਇਆ, ਸਭ ਕੁਝ ਵਕਾਊ ਲਾਤਾ, ਜੋ ਉਹਨੇ ਆਪਣਾ ਰੇਲ ਗੱਡੀਆਂ ਵਕਾਤੀਆਂ ਵਾ, ਜਹਾਜ਼ ਵ- ਵਿ- ਵਿਕਣੇ ਲਾਤੇ, ਕੋਈ ਵੀ ਚੀਜ਼ ਇਹੋ ਜਿਹੀ ਨਹੀਂ। ਹੁਣ ਜ਼ਮੀਨ ਦੇ ਦੁਆਲੇ ਹੋਇਆ, ਇਹ ਜ਼ਮੀਨ ਬਾਬੇ ਬੰਦਾ ਸਿੰਘ ਬਹਾਦਰ ਨੇ ਸਾਨੂੰ ਦਿੱਤੀ ਆ, ਇਹ ਜਾਣ ਨਹੀਂ ਦੇਵਾਂਗੇ, ਇਹਨੂੰ ਰਹਿਣ ਨਾ ਦੇਵਾਂਗੇ ਤੇ ਜ਼ਮੀਨ ਅਸੀਂ ਆਪਦੀ ਜਾਣ ਨਾ ਦੇਵਾਂਗੇ। ਅਸੀਂ ਤਾਂ ਵੱਟ ਨਹੀਂ ਕਿਸੇ ਨੂੰ ਲੰਘਣ ਦਿੱਤੀ, ਇਹ ਕਿੱਦਾਂ ਲੰਘ ਜੂਗਾ ਸਾਡਾ।
ਠੀਕ ਹੈ ਜੀ, ਬਹੁਤ ਧੰਨਵਾਦ। ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਤੁਸੀਂ ਇਕੱਠ ਦੇਖ ਸਕਦੇ ਹੋ ਕਿਸਾਨਾਂ ਦਾ। ਕਿਸਾਨ ਇੱਧਰ ਵੀ ਓਨਾ ਹੀ ਇਕੱਠ ਹੈ ਤੇ ਇੱਧਰ ਗਿਣਤੀ ਦੇ ਵਿੱਚ ਲਾਈਨਾਂ ਲੱਗੀਆਂ ਹੋਈਆਂ ਨੇ। ਮੇਰੀ ਬੈਕ ਸਾਈਡ ਤੁਸੀਂ ਦਿਖਾ ਸਕਦੇ ਹੋ ਕੈਮਰਾਮੈਨ ਸਾਹਿਬ, ਇੱਧਰ ਟਰਾਲੀਆਂ ਦੀਆਂ ਬਹੁਤ ਦੂਰ ਤੱਕ ਪੰਜ ਕਿਲੋਮੀਟਰ ਤੱਕ ਲਾਈਨਾਂ ਲੱਗੀਆਂ ਹੋਈਆਂ ਨੇ ਤੇ ਇੱਧਰ ਵੀ ਕਿਸਾਨ ਨੇ। ਜਿੱਧਰ ਵੀ ਤੁਸੀਂ ਦੇਖ ਰਹੇ ਹੋ ਪੂਰਾ ਇਕੱਠ ਹੈ ਕਿਸਾਨਾਂ ਦਾ, ਕਿਉਂਕਿ ਸਾਰਾ ਪੰਜਾਬ, ਪੂਰਾ ਪੰਜਾਬ ਇੱਥੇ ਪਹੁੰਚਿਆ ਹੋਇਆ, ਪੂਰਾ ਪੰਜਾਬ ਦੇ ਕਿਸਾਨ ਆਏ ਹੋਏ ਨੇ। ਤੇ ਇਹ ਜਿਹੜਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿੱਥੋਂ ਆਏ ਜੀ?
ਅਹ ਮੋਗਾ ਜ਼ਿਲ੍ਹੇ ਤੋਂ ਆਏ ਆ, ਭਾਰਤੀ ਕਿਸਾਨ ਕ੍ਰਾਂਤੀਕਾਰੀ ਦੇ ਅਸੀਂ ਆਗੂ ਆ।
ਕੀ ਕਹੋਗੇ ਜਿਹੜੀ ਇਹ ਕਾਲ ਦਿੱਤੀ ਗਈ ਹੈ ਤੇਰਾਂ ਫਰਵਰੀ ਦੀ, ਹੁਣ ਦਿੱਲੀ ਫਿਰ ਪੱਕਾ ਮੋਰਚਾ ਲੱਗੂ ਇਸ ਵਾਰ?
ਪੱਕਾ ਲੱਗੂਗਾ ਜੇ ਨਾ ਮੰਨੇ।
ਅੱਛਾ ਜੀ।
ਮੋਰਚਾ ਲਾਉਣ ਦੀ ਸਰਕਾਰ ਜ਼ਿੰਮੇਵਾਰ ਹੈ। ਜਦੋਂ ਤਿੰਨ ਕਾਲੇ ਕਾਨੂੰਨ ਵਾਪਸ ਕਰਾਏ ਅਸੀਂ ਤੇਰਾਂ ਮਹੀਨੇ ਸੰਘਰਸ਼ ਰਲ ਕੇ ਤੁਹਾਡੇ ਜ਼ਰੀਏ, ਕਿਉਂਕਿ ਤੁਹਾਡਾ ਬਹੁਤ ਮੀਡੀਆ ਦਾ ਵੱਡਾ ਯੋਗਦਾਨ ਹੈ, ਅਸੀਂ ਤੁਹਾਡਾ ਖਾਸ ਧੰਨਵਾਦ ਕਰਦੇ ਹਾਂ। ਇਸ ਕਰਕੇ ਜੋ ਸਾਡੇ ਨਾਲ ਉਦੋਂ ਵਾਅਦੇ ਕੀਤੇ ਸੀਗੇ ਉਹ ਮਤਲਬ ਮੋਦੀ ਸਰਕਾਰ ਮੁੱਕਰੀ ਆ, ਸਮਾਂ ਹੋਰ ਕਿਸਾਨਾਂ ਤੇ ਕੇਸ ਪਾਤੇ, ਸਾਡੇ ਜਿਹੜੇ ਕਿਸਾਨ ਸ਼ਹੀਦ ਹੋਏ ਆ ਉਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ। ਇਸ ਕਰਕੇ ਅਸੀਂ ਜਿਹੜਾ ਸੰਘਰਸ਼ ਆ ਉਹ ਮੁਅੱਤਲ ਕੀਤਾ ਸੀ, ਨਾ ਕਿ ਰੱਦ ਕੀਤਾ ਸੀ। ਇਸ ਕਰਕੇ ਮੁਅੱਤਲ ਚੀਜ਼ ਅਸੀਂ ਉਦੋਂ ਹੀ ਬ- ਬਹਾਲ ਕਰ ਸਕਦੇ ਹਾਂ ਵੀ ਜੇ ਸਾਡੀਆਂ ਇਹਨਾਂ ਨੇ ਜਾਇਜ਼ ਮੰਗਾਂ ਮੰਨੀਆਂ ਹੁੰਦੀਆਂ, ਸਾਡੀਆਂ ਜੋ ਇਹਨਾਂ ਨੇ ਵਾਅਦੇ ਕੀਤੇ ਸੀ, ਪਰ ਸਾਨੂੰ ਇੱਥੇ ਆਉਣ ਦੀ ਲੋੜ ਨਹੀਂ।
ਇਸ ਵਾਰ ਤਾਂ ਪੱਕਾ ਪ੍ਰਬੰਧ ਕਰਤਾ ਇਹਨਾਂ ਨੇ, ਜਿਹੜਾ ਸ਼ੰਭੂ ਬਾਰਡਰ ਪਹਿਲਾਂ ਬੈਰੀਕੇਡ ਲਾਏ ਸੀ, ਹੁਣ ਤਾਂ ਪੱਕੇ ਸੀਮਿੰਟ ਦੇ ਵਿੱਚ ਵੀ ਫਿਕਸ ਕਰਤੇ, ਪੂਰਾ ਸੀਲ ਇਹ ਕਰਤਾ, ਕਿੱਲ ਵੀ ਲਗਾਏ ਗਏ ਨੇ, ਪਹਿਲਾਂ ਨਾਲੋਂ ਜ਼ਿਆਦਾ ਇਹਨਾਂ ਨੇ ਪ੍ਰਬੰਧ ਕੀਤਾ ਹੋਇਆ।
ਮੈਂ ਜੀ ਤੁਹਾਨੂੰ ਦੱਸਦਾ, ਜਿਹੜੇ ਤੁਹਾਡੇ ਮਾਧਿਅਮ ਰਾਹੀਂ ਇੱਕ ਪਾਸੇ ਹੀ ਬਾਰਡਰਾਂ ਦੀ ਰਾਖੀ ਕਰ ਰਹੇ ਆ, ਜਿਹੜੇ ਸਾਡੇ ਵਿਦੇਸ਼ੀ ਬਾਰਡਰ ਆ, ਅਸੀਂ ਜਿਹੜਾ ਸਾਡਾ ਕੋਈ ਦੁਸ਼ਮਣਾਂ ਨੂੰ ਅੱਖ ਨਹੀਂ ਪੱਟਣ ਦਿੰਦੇਗੇ। ਜੇ ਅਸੀਂ ਉਹ ਬਾਰਡਰ ਦੀ ਰਾਖੀ ਕਰ ਸਕਦੇ ਹਾਂ ਤੇ ਸਾਡੇ ਲਈ ਇਹ ਤੋੜਨੇ ਔਖੇ ਨਹੀਂ। ਅਸੀਂ ਆਪਦੀ ਲੀਡਰਸ਼ਿਪ ਦਾ ਹੁਕਮ ਉਡੀਕ ਰਹੇ ਹਾਂ, ਕਿਉਂਕਿ ਜਦੋਂ ਕਹਿੰਦੇ ਹੁੰਦੇ ਮਰਦਾ ਤੇ ਕੀ ਨਹੀਂ ਕਰਦਾ, ਇਸ ਕਰਕੇ ਅਸੀਂ ਭਾਈ ਮਰਨ ਆਏ ਆ। ਜਿਹਦੀ ਸਾਡੀ ਰੋਟੀ ਖੁੱਸ ਗਈ, ਸਾਡੀਆਂ ਜ਼ਮੀਨਾਂ ਖੁੱਸ ਗਈਆਂ, ਸਾਡੀ ਅਣਖਾਂ ਤੇ ਇੱਜ਼ਤਾਂ ਲੁੱਟੀਆਂ ਗਈਆਂ, ਜ਼ਮੀਨਾਂ ਸਾਡੀਆਂ ਮਾਰਤੀਆਂ ਇਹਨਾਂ ਨੇ, ਇਹੋ ਜਿਹਾ ਸੱਭਿਆਚਾਰ ਲਿਆ ਕੇ। ਇਸ ਕਰਕੇ ਅਸੀਂ ਇਹ ਮੋਦੀ ਸਰਕਾਰ ਨੂੰ ਚੇਤਾਵਨੀ ਦਿੰਦੇ ਆ, ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਮੰਨਣ। ਜੇ ਇੱਥੇ ਹਾਲਾਤ ਖਰਾਬ ਹੁੰਦੇ ਆ, ਇੱਕ ਵੀ ਕਿਸਾਨ ਸ਼ਹੀਦ ਹੁੰਦਾ ਜਾਂ ਪੁਲਿਸ ਵਾਲਾ ਵੀ ਹੁੰਦਾ ਸਾਡਾ, ਉਹ ਵੀ ਸਾਡੇ ਭਰਾ, ਇਹਦੀ ਜ਼ਿੰਮੇਵਾਰੀ ਮੋਦੀ ਸਰਕਾਰ ਦੀ ਹੋਊਗੀ, ਕਿਉਂਕਿ ਮਨੁੱਖਤਾ ਜਿਹੜੀ ਸਭ ਤੋਂ ਵੱਡੀ ਚੀਜ਼ ਹੈ ਤੇ ਸਭ ਤੋਂ ਪਿਆਰੀ ਚੀਜ਼ ਹੈ। ਜੇ ਅੱਜ ਇੱਕ ਵੀ ਕਿਸਾਨ ਜਾਂ ਸਾਡਾ ਹੋਰ ਸਾਲਾ ਕੋਈ ਕਿਸਾਨ ਸ਼ਹੀਦ ਹੁੰਦਾ, ਉਹਦੇ ਇਹਦੀ ਜ਼ਿੰਮੇਵਾਰੀ ਭਾਈ ਇਹਨਾਂ ਦੀ ਹੋਊ। ਇਸ ਕਰਕੇ ਸਾਡੀ ਬੇਨਤੀ ਆ, ਸਾਡੀਆਂ ਮੰਗਾਂ ਮੰਨਣ।
ਮਤਲਬ ਤੁਸੀਂ ਆਗੂਆਂ ਦੀ ਵੇਟ ਕਰ ਰਹੇ ਹੋ, ਜਦੋਂ ਵੀ ਉਹ ਕਹਿਣਗੇ ਤੁਸੀਂ ਅੱਗੇ ਨੂੰ ਕੂਚ ਕਰੋਗੇ ਫਿਰ ਬੈਰੀਗੇਟ?
ਮੈਂ ਖੁਦ ਆਗੂ ਹਾਂ ਜੀ, ਚਾਲੀ ਸਾਲ ਮੈਂ ਸਰਵਿਸ ਕੀਤੀ ਹੈ, ਇਹ ਸੰਘਰਸ਼ ਲੜੇ ਆ, ਇਸ ਕਰਕੇ ਇਹ ਜਿਹੇ ਸੰਘਰਸ਼ ਲੱਖਾਂ ਹੀ ਲੜੇ ਆ, ਪਰ ਜਿਹੜਾ ਪਹਿਲਾਂ ਹੀ ਸੰਘਰਸ਼ ਲੜਿਆ ਉਹ ਕਿਸਾਨੀ ਤੋਂ ਇਨਸਾਨੀ ਘੋਲ ਬਣਿਆ।
ਹਾਂ,
ਸਾਡੇ ਜਿੰਨੀ ਸਮੁੱਚੀ ਦੁਨੀਆ ਬਾਹਰਲੇ ਪਾਰਲੀਮੈਂਟ ਦੇ ਵਿੱਚ ਵੀ ਮਤੇ ਪਾਸ ਹੋਏ ਆ। ਇਸ ਕਰਕੇ ਅਸੀਂ ਇਹ ਅਪੀਲ ਕਰਦੇ ਹਾਂ ਵੀ ਮੋਦੀ ਸਾਡੀ ਗੱਲ ਮੰਨੇ, ਇਸ ਕਰਕੇ ਅਸੀਂ ਮਜਬੂਰ ਨਾ ਹੋਈਏ, ਕੋਈ ਇੱਥੇ ਮਤਲਬ ਅਨਸਾਮੀ ਘਟਨਾ ਨਾ ਵਾਪਰੇ, ਇਹੀ ਮੇਰੀ ਅਪੀਲ।
ਠੀਕ ਹੈ ਜੀ। ਤੇ ਬਾਬਾ ਜੀ ਕੀ ਕਹਿਣਾ ਚਾਹੁੰਦੇ ਹੋ ਜੀ, ਦੁਬਾਰੇ ਜਾਣਾ ਪੈ ਰਿਹਾ ਦਿੱਲੀ ਆਪਾਂ ਨੂੰ?
ਅਸੀਂ ਤੇ ਉਹਨੇ ਸਾਡੀਆਂ ਹੱਕੀ ਮੰਗਾਂ ਮੰਨੇ ਤੇ ਅਸੀਂ ਘਰ ਨੂੰ ਜਾਈਏ, ਨਹੀਂ ਤੇ ਅਸੀਂ ਵਾਪਸ ਦਿੱਲੀ ਜਾਣਾ ਹੀ ਜਾਣਾ, ਭਾਵੇਂ ਜੋ ਮਰਜ਼ੀ, ਭਾਵੇਂ ਮਰਨਾ ਮਨਜ਼ੂਰ ਸਾਨੂੰ। ਅਸੀਂ ਛੇ ਛੇ ਮਹੀਨੇ ਦਾ, ਦਸ ਦਸ ਤੋੜੇ ਖੰਡ ਦੇ, ਚਾਰ ਚਾਰ ਤੋੜੇ ਖਾ- ਉਹ ਦੂਜੀ ਕਣਕ ਦੇ, ਅ, ਆਟੇ ਦੇ, ਦਾਲਾਂ, ਸਭ ਕੁਝ ਲੈ ਕੇ ਆਏ ਆ ਅਸੀਂ ਛੇ ਮਹੀਨੇ।
ਰਾਸ਼ਨ ਕਿੰਨੇ ਦਿਨ ਦਾ ਲੈ ਕੇ ਆਏ ਜੀ ਫਿਰ? ਅੱਛਾ ਜੀ, ਮਤਲਬ ਪਹਿਲਾਂ ਵਾਂਗ ਇੱਥੇ ਮੋਰਚਾ ਲੱਗਣਾ ਜੀ, ਪਹਿਲਾਂ ਲੱਗ ਸਾਲ ਜਿਵੇਂ ਸਾਲ ਚੱਲਿਆ ਸੀਗਾ, ਇਸ ਵਾਰ ਵੀ ਲੰਬਾ ਜਾ ਸਕਦਾ।
ਪੱਕਾ ਪੱਕਾ ਹਾਂ, ਉਹ ਤੋਂ ਉਹ ਵੱਧ ਮੋਰਚਾ, ਉਹ ਤੋਂ ਵੱਧ ਰਾਸ਼ਨ ਲੈ ਕੇ ਆਏ ਆ ਛੇ ਛੇ ਮਹੀਨਿਆਂ ਦਾ ਇਹ। ਹਾਂ।
ਠੀਕ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰ ਤਸਵੀਰਾਂ ਦੇਖ ਸਕਦੇ ਹੋ, ਸ਼ੰਭੂ ਬਾਰਡਰ ਤੇ ਪੂਰਾ ਸਿੰਘੂ ਵਾਲਾ ਮਾਹੌਲ ਬਣਿਆ ਹੋਇਆ, ਜਿਵੇਂ ਸਿੰਘੂ ਦੇ ਵਿੱਚ ਸਿੰਘੂ ਦੇ ਉੱਤੇ ਮਾਹੌਲ ਸੀਗਾ। ਪਿ- ਪਿਛਲੇ ਦੋ ਸਾਲ ਪਹਿਲਾਂ ਕਿਸਾਨਾਂ ਨੇ ਮੋਰਚਾ ਲਾਇਆ ਸੀ, ਐਦਾਂ ਹੀ ਜਾਮ ਲੱਗ ਗਿਆ ਸੀ ਪੂਰਾ ਰੋਡ ਦੇ ਉੱਤੇ ਟਰੈਕਟਰਾਂ ਦਾ। ਤੇ ਤੁਸੀਂ ਸ- ਅਹ ਕਿਸਾਨ ਦੇਖ ਸਕਦੇ ਹੋ, ਤੁਸੀਂ ਅੱਗੇ ਦੇਖ ਸਕਦੇ ਹੋ ਪੂਰਾ ਮੋਰਚਾ ਜਿਹੜਾ ਸ਼- ਸ਼ੰਭੂ ਬਾਰਡਰ ਤੇ ਪੂਰਾ ਸੀਲ ਕੀਤਾ ਗਿਆ ਬਾਰਡਰ, ਤੇ ਪੂਰਾ ਅੱਗੇ ਜਾਣ ਦਾ ਇੱਥੇ ਹੀ ਰੋਕਿਆ ਗਿਆ ਕਿਸਾਨਾਂ ਨੂੰ ਤੇ ਇੱਥੇ ਹੀ।